ਪੰਜਾਬ ਸਰਕਾਰ ਵੱਲੋਂ ਨਵੀਂ ਲੈਂਡ ਪੋਲਿੰਗ ਸਕੀਮ ਦਾ ਸਮੂਹ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਵਿਰੋਧ ਕਰ ਰਹੀਆਂ ਹਨ ਤੇ ਰਾਜ ਦੇ ਲਾਭ ਲੈਣ ਲਈ ਪਿਛਲੀਆਂ ਸਰਕਾਰਾਂ ਵਾਲੀਆਂ ਪਾਰਟੀਆਂ ਕਾਂਗਰਸ ਅਤੇ ਅਕਾਲੀ ਦਲ ਭਾਜਪਾ ਗੱਠਜੋੜ ਵੀ ਇਸ ਦੇ ਵਿਰੋਧ ਵਿੱਚ ਖੁੱਦ ਚੁੱਕੀਆਂ ਹਨ ਆਏ ਦਿਨ ਪੰਜਾਬ ਸਰਕਾਰ ਵਿਰੁੱਧ ਰੋਸ ਪ੍ਰਦਰਸ਼ਨ ਤੇ ਰੈਲੀਆਂ ਕਰਕੇ ਆਪਣੇ ਆਪ ਨੂੰ ਪੰਜਾਬ ਦੇ ਹਿਤਾਸ਼ੀ ਹੋਣ ਦਾ ਸਬੂਤ ਦੇ ਰਹੀਆਂ ਹਨ ਪਰ ਇਹ ਭੁੱਲ ਚੁੱਕੇ ਹਨ ਕਿ ਇਹਨਾਂ ਦੇ ਰਾਜਕਾਲ ਵਿੱਚ ਵੀ ਕਿਸਾਨਾਂ ਦੀ ਰੱਜ ਕੇ ਲੁੱਟ ਹੋਈ ਸੀ ਅੱਜ ਕੱਲ੍ਹ ਇਹਨਾਂ ਬਾਦਲਵਾਲਾ ਮਹਾਲੀ ਵਿੱਚ ਕੀਤੀ ਜਾ ਰਹੀ ਰੈਲੀ ਵਿੱਚ ਮਗਰਮੱਛ ਤੇ ਹੰਝੂਆਂ ਵਾਂਗ ਲੱਗਦੀ ਸੀ ਇਹ ਵਿਚਾਰ ਪਰਸਨਲ ਗੱਲਬਾਤ ਕਰਦੇ ਐਸ்சிਬੀਸੀ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਪ੍ਰਗਟ ਕੀਤਾ ਉਹਨਾਂ ਅੱਗੇ ਬੋਲਦਿਆਂ ਕਿਹਾ ਕਿ 70 ਸਾਲਾਂ ਤੋਂ ਇਹਨਾਂ ਪਾਰਟੀਆਂ ਦੀਆਂ ਸਰਕਾਰਾਂ ਨੇ ਵੀ ਗਲਤ ਪਾਲਿਸੀਆਂ ਲਿਆ ਕੇ ਕਿਸਾਨਾਂ ਦੀ ਬਹੁਤ ਲੁੱਟਮਾਰ ਕੀਤੀ ਹੈ ਕਿਸਾਨਾਂ ਦੀ ਵਾਹੀ ਯੋਗ ਸੋਨੇ ਵਰਗੀ ਜ਼ਮੀਨ ਕੋਡੀਆਂ ਦੇ ਭਾਅ 'ਚ ਖਰੀਦੀ ਤੇ ਅੱਜ ਸੈਕਟਰ 68 'ਚ 100-100 ਕਰੋੜ ਰੁਪਏ ਦਾ ਏਕੜ ਵਿਕ ਰਿਹਾ ਹੈ ਪਿੰਡ ਕੋਮੜਾ ਦੇ ਗਰੀਬ ਲੋਕਾਂ ਨੇ ਪੰਜ-ਪੰਜ ਮਰਲੇ ਗਵਾ ਕੇ ਜੋ ਉਸਤੀ 100-100 ਪਲਾਟਾਂ ਵਾਸਤੇ ਲੋਕ ਪੁੱਡਾ ਦਸਰਾਂ ਦੇ ਢੇੜੇ ਮਾਰ-ਮਾਰ ਥੱਕ ਚੁੱਕੇ ਹਨ ਉਸ ਵਾਸਤੇ ਵੀ ਮਾਨਯੋਗ ਹਾਈ ਕੋਰਟ ਵਿੱਚ ਕੇਸ ਪਾਉਨੇ ਹਨ ਕਈਆਂ ਨੂੰ ਤਾਂ ਅੱਜ ਤੱਕ ਇਹ ਪਲਾਟ ਨਹੀਂ ਮਿਲੇ ਉਹਨਾਂ ਕਹਿੰਿਆ ਕਿ ਇਹ ਪਾਰਟੀਆਂ ਸਭ ਰਾਜਸੀ ਰੋਟੀਆਂ ਸੇਕ ਰੀਆਂ ਹਨ ਇਹ ਜਨਤਾ ਦੇ ਹિતੈਸ਼ੀ ਨਹੀਂ ਹਨ ਤਾਰਤ ਸਿੰਘ ਨਗਲਾ ਜ਼ਿਰਕਪੁਰ ਤੋਂ ਸਾਡੀ ਇੱਕ ਸੰਸਥਾ ਕੋਮਨ ਲੈਂਡ ਪ੍ਰੋਟੈਕਸ਼ਨ ਸੁਸਾਇਟੀ ਜੋ ਸਰਕਾਰੀ ਜ਼ਮੀਨਾਂ ਨੂੰ ਬਚਾਉਣ ਲਈ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ ਜੋ ਭਾਈ ਸਾਹਿਬ ਬਲਵਿੰਦਰ ਸਿੰਘ ਜੀ ਨੇ ਲੈਂਡ ਪੂਲਿੰਗ ਬਾਰੇ ਦੱਸਿਆ ਜੋ ਅਕਵਾਇਰ ਕੀਤੀ ਗਈ ਜ਼ਮੀਨ ਦੇ ਅੱਜ ਵੀ ਕਿਸਾਨ ਤੜਫੀ ਤੜਫਦੇ ਫਿਰਦੇ ਆ ਜਿਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਹਾਂ ਜੀ ਨੈਸ਼ਨਲ 에ਅਰਪੋਰਟ ਦੇ ਨਾਂ ਦੇ ਉੱਤੇ ਔਰ PR7 200 ਫੁੱਟ ਚੌੜੀ ਸੜਕ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਆ 11 ਫੇਸ ਤੋਂ ਲੈ ਕੇ ਪੰਚਕੁੱਲੇ ਤੱਕ ਕੇ PR7 ਰੋਡ ਜਿਹੜਾ ਜਾ ਰਿਹਾ ਹੈ ਇਧਰੋਂ ਨੈਸ਼ਨਲ 에ਰਪੋਰਟ ਤੋਂ ਖਰੜ ਨੂੰ ਮੁੱਲਾਂਪੁਰ ਵਾਲੇ ਪਾਸੇ ਜਾ ਰਿਹਾ ਹੈ ਇਹ ਸਿਰਫ ਤੇ ਸਿਰਫ ਜਿਹੜਾ PR7 ਰੋਡ ਬਣਾਇਆ ਗਿਆ ਉਹਦਾ ਨੋਟੀਫਿਕੇਸ਼ਨ ਜਾਰੀ ਕਰਕੇ ਜ਼ਿਮੀਂਦਾਰਾਂ ਨੂੰ 1.5 ਕਰੋੜ ਰੁਪਏ ਦੇ ਕੇ ਬਾਹਰ ਕਢਤਾ ਔਰ ਜਿਹੜੀ ਇਸ ਰੋਡ ਦੇ ਦੋਨੇ ਸਾਈਡਾਂ ਜ਼ਿਮੀਂਦਾਰਾਂ ਦੀ ਜ਼ਮੀਨਾਂ ਧੋਖੇ ਨਾਲ 1.5 ਕਰੋੜ ਰੁਪਏ ਦਾ ਮੁਆਵਜ਼ਾ ਦੇ ਕੇ ਉਹਨਾਂ ਚੋਂ ਜ਼ਿਮੀਂਦਾਰਾਂ ਨੂੰ ਬਾਹਰ ਕੱਢਤਾ ਤੇ ਅੱਜ ਤੁਸੀਂ ਐਰੋ ਸਿਟੀ ਚ ਜਾ ਕੇ ਪਤਾ ਕਰ ਲੋ 100 ਅਗਸਤ ਦਾ ਪਲਾਟ 1.5 ਕਰੋੜ ਰੁਪਏ ਦਾ ਹੈ ਤੇ ਇਸ ਤਰ੍ਹਾਂ ਹੀ ਮੈਂ ਫਿਰ ਜਦੋਂ ਇਹਦੀ 2010 ਦੇ ਵਿੱਚ ਕਲੈਕਟਰ ਲੈਂਡ ਐਕਵਿਜ਼ੀਸ਼ਨ ਪੁੱਡਾ ਬਲਵੀਰ ਸਿੰਘ ਢੋਲਜੀ ਵੱਲੋਂ ਅਵਾਰਡ ਸਨਾਇਆ ਗਿਆ ਸਾਡੇ ਤਿੰਨ ਪਿੰਡਾਂ ਦਾ ਪੁੱਡਾ ਸਿੰਘਪੁਰਾ ਨਗਲੇ ਦਾ ਉਹਦੇ ਵਿੱਚ ਮੈਂ ਦਰਖਾਸਤ ਦਿੱਤੀ ਵੀ ਸਾਰੇ ਤਾਂ ਜ਼ਿਮੀਂਦਾਰਾਂ ਨਾਲ ਧੋਖਾ ਹੋ ਰਿਹਾ ਜਿਹੜੀ PR7 200 ਫੁੱਟ ਚੌੜੀ ਸੜਕ ਲਈ ਤੁਸੀਂ ਜ਼ਮੀਨ ਐਕਵਾਇਰ ਕਰ ਰਹੇ ਆ ਸਾਨੂੰ ਉਹਦਾ ਕੋਈ ਇਤਰਾਜ਼ ਨਹੀਂ ਕਿਉਂਕਿ ਏਰੀਆ ਡਿਵੈਲਪ ਹੋਏਗਾ ਨੈਸ਼ਨਲ 에ਅਰਪੋਰਟ ਕਰਕੇ ਇਹ ਮਾਸਟਰ پلان ਕਰਕੇ ਸਾਨੂੰ ਕੋਈ ਆਬਜੈਕਸ਼ਨ ਨਹੀਂ ਪਰ ਆ ਜਿਹੜਾ ਤੁਸੀਂ ਰੋਡ ਦੇ ਦੋਨੇ ਸਾਈਡਾਂ ਡੇਢ ਕਰੋੜ ਰੁਪਏ ਜ਼ਿਮੀਂਦਾਰਾਂ ਨੂੰ ਦੇ ਕੇ ਉਹਨਾਂ ਤੋਂ ਪਾਵਰ ਆਫ ਟਾਰਨੀਆਂ ਲੈ ਕੇ ਉਹਨਾਂ ਨੂੰ ਬਾਹਰ ਕੱਢਤਾ ਅੱਗੇ ਇਹ ਜ਼ਮੀਨ ਕੰਪਨੀਆਂ ਵੱਲੋਂ 7-7 ਕਰੋੜ ਦੀ ਪਰਚੇਜ਼ ਕੀਤੀ ਗਈ ਹੈ ਤੇ ਮੈਨੂੰ ਫਿਰ ਜਦੋਂ ਸ਼ਿਕਾਇਤ ਦੇਣ ਦੇ ਬਾਵਜੂਦ ਆਰਟੀਆਈ ਦੇ ਵਿੱਚ ਇਹ ਅਕਵਾਇਰ ਦੇ ਨੋਟੀਫਿਕੇਸ਼ਨ ਬਾਰੇ ਪੁੱਛਣਾ ਚਾਹਿਆ ਤੇ ਮੈਨੂੰ ਫਿਰ ਜਦੋਂ ਕੋਈ ਤਸੱਲੀ ਬਕਸ ਮੇਰੀ ਸ਼ਿਕਾਇਤਾਂ ਤੇ ਕਾਰਵਾਈ ਨਹੀਂ ਹੋਈ ਤਾਂ ਮੈਨੂੰ 29 ਦਿਨ ਸਫੈਦੇ ਦੇ ਪੇੜ ਤੇ ਬੈਠ ਕੇ ਦਰਨਾ ਦੇਣਾ ਪਿਆ ਜਿਹਦੇ ਵਿੱਚ ਅੱਜ ਪੁੱਡਾ ਸਿੰਘਪੁਰਾ ਨਗਲਾ ਤਿੰਨ ਪਿੰਡਾਂ ਦਾ 542 ਏਕੜ ਜਿਹੜਾ ਜ਼ਮੀਨ ਗਵਰਨਮੈਂਟ ਨੇ ਅਕਵਾਇਰ ਕਰਨੀ ਸੀ ਤਾਂ ਪੰਜਾਬ ਸਰਕਾਰ ਨੂੰ ਉਹ ਨੋਟੀਫਿਕੇਸ਼ਨ ਰੱਦ ਕਰਨਾ ਪਿਆ ਅੱਜ ਪਟਿਆਲਾ ਲੈਂਡ ਪੁਆਇੰਟ ਤੋਂ ਲੈ ਕੇ ਪੰਚਕੁੱਲੇ ਤੱਕ ਇਹ ਰੋਡ ਜਾਣਾ ਜਿਹੜੀ ਦੋਨੇ ਸਾਈਡਾਂ ਜ਼ਮੀਨਾਂ ਲੱਗਦੀਆਂ ਸਾਗੜ ਪੰਖਰਪੁਰ ਬਾਕਰਪੁਰ ਨਗਲਾ ਜਿੰਨੇ ਵੀ ਅੱਗੇ ਪੀਰ ਮਸਾਲਾ ਸਨੋਲੀ ਕਿਸ਼ਨਪਰਾ ਇਹਨਾਂ ਪਿੰਡਾਂ ਦੀ ਜਿਹੜੀ ਪੁੱਡਾ ਸਿੰਘਪੁਰਾ ਨਗਲੇ ਦੀ 542 ਏਕੜ ਦਾ ਨੋਟੀਫਿਕੇਸ਼ਨ ਰੱਦ ਹੋਇਆ ਅੱਜ ਉਹ ਪੁੱਡਾ ਸਿੰਘਪੁਰਾ ਜਾ ਕੇ ਪਤਾ ਕਰ ਲੋ ਤੇ 40 40 50 50 ਕਰੋੜ ਦਾ ਜ਼ਿਮੀਂਦਾਰਾਂ ਦਾ ਏਕੜ ਵਿਕਰਿਆ ਇਹ ਅਸੀਂ ਸੇਵਾ ਨਿਭਾ ਰਹੇ ਹਾਂ ਜਿਵੇਂ ਭਾਈ ਸਾਹਿਬ ਬਲਵਿੰਦਰ ਸਿੰਘ ਜੀ ਨੇ ਲੈਂਡ ਪੂਲਿੰਗ ਬਾਰੇ ਦੱਸਿਆ ਅਸੀਂ ਆਪ ਦੇ ਚੈਨਲ ਦੇ ਮੱਧ ਮਰਾਹੀ ਜ਼ਿਮੀਂਦਾਰਾਂ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ ਅਪੀਲ ਕਰਦੇ ਹਾਂ ਕਿ ਇਹ ਜਿਹੜੀ ਲੈਂਡ ਪੂਲਿੰਗ ਦੇ ਵਿੱਚ ਸਰਕਾਰ ਜ਼ਬਰਦਸਤੀ ਜ਼ਮੀਨ ਅਕਵਾਇਰ ਕਰੇਗੀ ਉਹਦੇ ਲਈ ਸਾਨੂੰ ਭਾਵੇਂ ਕੁਰਬਾਨੀ ਦੇਣੀ ਪਵੇ ਅਸੀਂ ਉਹ ਨਹੀਂ ਹੋਣ ਦੇਵਾਂਗੇ ਕਿਉਂਕਿ ਭੋਲੇ ਭਾਲੇ ਜ਼ਮੀਨ ਜ਼ਿਮੀਂਦਾਰਾਂ ਨੂੰ ਸਸਤੇ ਭਾਅ ਦੇ ਰੇਟ ਦੇ ਪੈਸੇ ਦੇ ਕੇ ਅੱਜ ਤੁਸੀਂ ਦੇਖ ਰਹੇ ਆਂ ਬਲਵਿੰਦਰ ਸਿੰਘ ਜੀ ਨੇ ਦੱਸਿਆ ਕਿ 100 ਕਰੋੜ ਦਾ ਇਕੜ ਵਿਕਿਆ ਜਿਹਦੀ 3 ਲੱਖ ਰੁਪਏ ਦੇ ਵਿੱਚ ਅਕਵਾਇਰ ਕੀਤਾ ਸੀ ਤੇ ਇਸ ਤਰ੍ਹਾਂ ਅਸੀਂ ਭਾਈ ਸਾਹਿਬ ਬਲਵਿੰਦਰ ਸਿੰਘ ਨਾਲ ਹੋਰ ਜਿਹੜੀ ਵੀ ਜਥੇਬੰਦੀਆਂ ਅਸੀਂ ਲੈਂਡ ਪੋਨਲ ਦੇ ਮਾਮਲੇ 'ਚ ਅਸੀਂ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਸੇਵਾ ਨਿਭਾਵਾਂਗੇ ਇਨੀਆਂ ਬੇਨਤੀਆਂ ਪ੍ਰਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਰੌਲਾ ਅੱਜ ਪੈ ਰਿਹਾ ਉਹ ਇਹ ਰੌਲਾ ਨਹੀਂ ਪੈਣਾ ਸੀ ਜੇਕਰ ਕਿਸਾਨਾਂ ਨੂੰ ਲੋਕਾਂ ਨੂੰ ਪਹਿਲਾਂ ਇਸ ਬਾਰੇ ਪੁੱਛਿਆ ਜਾਂਦਾ ਵੀ ਦੇਖੋ ਤੁਹਾਨੂੰ ਕੀ ਲੋਟ ਪਊਗਾ ਜੀ ਬਲਵਿੰਦਰ ਜੀ ਮਾਨ ਸਰਕਾਰ ਕਹਿ ਰਹੀ ਹੈ ਕਿ ਜ਼ਬਰਦਸਤੀ ਨਹੀਂ ਹੈ ਜਿਹੜਾ ਕੋਈ ਸਾਨੂੰ ਲੈਂਡ ਦੇਣਾ ਚਾਹੁੰਦਾ ਦਵੇ ਨਹੀਂ ਦੇਣਾ ਚਾਹੁੰਦਾ ਆਪਾਂ ਐਕਵਾਇਰ ਨਹੀਂ ਕਰਾਂਗੇ ਉਸ ਵਾਸਤੇ ਜੇ ਜ਼ੋਨ ਵਿੱਚ ਦਿੱਕਤ ਕਿੱਤੇ ਹੈ ਜਾਂ ਜਿਮੀਦਾਰ ਆਪ ਹੀ ਦੇਣਾ ਚਾਹੇਗਾ ਤਾਂ ਹੀ ਐਕਵਾਇਰ ਕਰੀ ਨਹੀਂ ਤਾਂ ਕਹਿੰਦੇ ਆਪਾਂ ਨਹੀਂ ਕਰਾਂਗੇ ਤੱਕ ਹੋਏ ਦੇਖੋ ਜਿਨ੍ਹਾਂ ਦੇ ਛੋਟੇ ਟੁਕੜੇ ਹੈ ਜਿਨ੍ਹਾਂ ਦੇ ਛੋਟੇ ਜਿਹੜਾ ਵਜਰਾ ਹੁਣ ਕਿਸਾਨੀ ਚ ਨਹੀਂ ਹੈ ਛੋਟੇ ਕਿਸਾਨ ਵੀ ਹੈ ਕੋਈ ਕਿੱਲੇ ਵਾਲਾ ਕਿਸਾਨ ਹੈ ਕੋਈ ਡੇਢ ਵਾਲਾ ਕੋਈ 2 ਗਲਾ ਉਹ ਕਹਿੰਦਾ ਯਾਰ ਕਿੱਲੇ ਨਾਲ ਸਮਝ ਨਾ ਸੰਦਾ ਜਿਸ ਬੰਦੇ ਨੇ 10 20 ਕਿੱਲਾਂ ਦੀ ਖੇਤੀ ਕਰਨੀ ਉਹ ਕਿਸਾਨ ਉਜੜੇ ਜਾਊਗਾ ਪੈਸਿਆਂ ਨੇ ਮੰਡ ਹੋ ਜਾਣਾ ਪ੍ਰਾਪਰਟੀ ਦਾ ਦੇਖੋ ਜ਼ਮੀਨ ਪਈ ਇਕੱਠੀ ਅਸੀਂ ਸਾਡੀ ਆਈ ਸੀ ਮੈਂ ਐਗਜ਼ਾਮਪਲ ਦੇ ਦਿੰਦਾ ਆਪਣੇ 5-7 ਬੰਦੇ ਬੈਠੇ ਨੇ 5-5 4-4 ਭਰਾ ਹੁੰਦੇ ਨੇ ਥੋੜੇ ਥੋੜੇ ਪੈਸੇ ਆਉਂਦੇ ਮੰਡ ਕੇ ਖਾ ਜਾਂਦੇ ਨੇ ਜ਼ਮੀਨ ਖਤਮ ਹੋ ਜਾਂਦੀ ਹੈ ਜ਼ਮੀਨ ਤਾਂ ਪਈ ਰਹਿੰਦੀ ਹੈ ਚਾਹੇ ਅੱਜ ਹੈ ਚਾਹੇ ਕੱਲ ਹੈ ਇਹ ਲੋਕਾਂ ਨੂੰ ਇਹ ਗਮਰਾ ਨਹੀਂ ਕਰਨਾ ਚਾਹੀਦਾ ਜੇ ਜ਼ਮੀਨ ਦੇਣਾ ਨਹੀਂ ਮੰਨਦੇ ਤਾਂ ਹੋਰ ਪ੍ਰੋਜੈਕਟ ਬਥੇਰੇ ਆ ਹੋਰ ਕੰਮਕਾਰ ਬਥੇਰੇ ਆ ਸਰਕਾਰ ਕਰੇ ਚਾਹੇ ਥੋੜਾ ਬਹੁਤ ਵੀ ਇੰਡਸਟਰੀ ਵਾਸਤੇ ਕਰੇ ਰੋਕਾਂ ਦਾ ਰੋਜ਼ਗਾਰ ਪੈਦਾ ਕਰੇ ਨਹੀਂ ਇਸ ਦਾ ਮਤਲਬ ਕਿਸਾਨ ਖੁੱਦ ਤੇ ਡਿੱਗ ਜਾਂਦਾ ਹੈਗਾ ਇਹੀ ਕਹਿ ਸਕਦੇ ਪੈਸੇ ਲਾਲਚ ਜਿਹੜਾ ਜਿਹੜਾ ਛੋਟਾ ਕਿਸਾਨ ਹੈ ਜਿਹਦਾ ਕਿਲਾ ਜਾਂ ਅੱਧਾ ਕਿਲਾ ਕਹਿੰਦਾ ਮੈਂ ਤਾਂ ਇਹਨਾਂ ਕਿਸਾਨਾਂ ਚੋਂ ਨਾ ਦੂਜੇ ਪਾਸੇ ਆ ਉਹਨਾਂ ਨੂੰ ਤਾਂ ਕੋਈ ਹੋਰੀ ਪਰ ਜਿਹੜਾ ਵੱਡਾ ਕਿਸਾਨ ਹੈ ਕਿਸੇ ਦੇ 10 ਕਿੱਲੇ ਆ ਕਿਸੇ ਦੇ 8 ਕਿੱਲੇ ਆ ਉਹਦੀ ਜ਼ਮੀਨ ਵੀ ਜਾਂਦੀ ਰਹਿੰਦੀ ਤੇ ਬੱਚੇ ਅੱਗੇ ਕਿਸੇ ਨੇ ਗੱਡੀਆਂ ਲੈ ਲੀਆਂ ਕਾਰਾਂ ਲੈ ਲਈਆਂ ਕੋਈ ਕੁੱਟੀਆਂ ਬਣਾ ਰਿਹਾ ਉਹ ਸਾਰੀ ਜਿਹੜੀ ਆ ਕਿਸਾਨ ਦੀ ਜਿਹੜੀ ਬਿੰਦੀ ਵੀ ਸਰਕਾਰ ਦੀ ਗਲਤੀ ਤੇ ਕਿਤੇ ਵੀ ਨਹੀਂ ਦੇ ਲਈ ਆਪਾਂ ਵੀ ਕੋਸ਼ਿਸ਼ ਨਹੀਂ ਸਰਕਾਰ ਦੀ ਗਲਤੀ ਇਹ ਆ ਸਰਕਾਰ ਦੇਖੋ ਜਿਹੜੀ ਮਲੂਕ ਮਾਰੂ ਨੀਤੀਆਂ ਜਿਵੇਂ 60% ਲੈ ਲਈ 40% ਤੁਹਾਨੂੰ ਜਿਹੜੀ ਆ ਲੈਂਡ ਪੋਲਿੰਗ ਦੇਣੀ ਹੈ ਉਹਦੇ ਚ ਕੰਡੀਸ਼ਨਾਂ ਰੱਖਦੀਆਂ ਸ਼ਰਤਾਂ ਰੱਖਦੀਆਂ ਪਰ ਸ਼ਰਤਾਂ ਉਹਨਾਂ ਤੋਂ ਤਾਂ ਪੁੱਛੋ ਜਿਨ੍ਹਾਂ ਤੋਂ ਲਈਆਂ ਜ਼ਮੀਨ ਜਿਨ੍ਹਾਂ ਦਾ ਘਰ-ਬਾਰ ਪੱਟਣਾ ਖੋਣਾ ਹੈਗਾ ਉਹਨਾਂ ਤੋਂ ਤਾਂ ਪੁੱਛ ਲਓ ਵੀ ਤੁਹਾਨੂੰ ਇਹ ਪਾਲਿਸੀ ਵੀ ਸਹੀ ਰਹੂਗੀ ਆ ਅਸੀਂ ਪਾਸ ਕਰਨ ਲੱਗੇ 100% ਲੋਕ ਹਾਜ਼ਰ ਨਹੀਂ ਹੁੰਦੇ 100% ਮੇਰੇ ਕੋਲ ਮਨਜ਼ੂਰੀ ਨਹੀਂ ਹੁੰਦੇ ਪਰ ਲੇਕਿਨ 60% ਦਾ ਲੋਕਾਂ ਨੂੰ ਸਿੱਧਾ ਕਰ ਲੈਂਦੇ ਤੁਹਾਡੇ ਕਹਿੰਦਾ ਮਤਲਬ ਹੈ ਕਿ ਕਿਸੇ ਨਾ ਕਿਸੇ ਚੱਤੇ ਬੰਦੇ ਨੂੰ ਵਿੱਚ ਪਾਣਾ ਚਾਹੀਦਾ ਜੱਥੇ ਬੰਦੀਆਂ ਦੇ ਕਿਸੇ ਨਾ ਕਿਸੇ ਮੈਂਬਰਾਂ ਨੂੰ ਲੈ ਲੈਂਦੇ ਜੇ ਅੱਜ 40 ਜੱਥੇ ਬੰਦੀਆਂ 35 ਰੇ ਕਿਸਾਨ ਜੱਥੇ ਬੰਦੀਆਂ ਫਿਰਦੀਆਂ ਇੱਕ ਇੱਕ ਮੈਂਬਰ ਲੈ ਲਿਆ 30 35 ਬੰਦੇ ਹੋ ਜਾਣਦੇ ਕਿਸਾਨ ਫਿਰ ਕਹਿਣ ਜੋਗਾ ਨਹੀਂ ਸੀ ਵੀ ਯਾਰ ਸਾਡੀ ਬਿਨਾ ਪੁੱਛੇ ਤੇ ਪਾਲਿਸੀ ਤਿਆਰ ਕੀਤੀ ਗਈ ਹੈ ਤੇ ਕਹਿਣ ਦਾ ਮਤਲਬ ਹੈ ਤੁਹਾਨੂੰ ਹਲੇ ਵੀ ਡਰ ਹੈ ਕਿ ਜੋ ਕਾਂਗਰਸ ਅਕਾਲੀ ਹੋਇਆ ਹੋਣੀ ਵੀ ਇਹੀ ਹੋਏਗਾ ਮੈਂ ਕਹਾਂਗੀ ਇਹਨਾਂ ਨੇ ਇਸ ਸਰਕਾਰ ਜੋ ਬਜਾਰੇ ਜੋਗੇ ਰਹੇ ਜਣਾ ਜਾਂ ਕੋਟਕੇਸਾਂ ਜੋਗੇ ਰਹੇ ਜਣਾ ਕਿਸਾਨ ਅੱਜ ਵੀ ਪੀੜਤ ਹੈ ਕੱਲ ਨੂੰ ਵੀ ਪੀੜਤ ਹੈ ਅਗਲੀ ਵਾਰੀ ਵੀ ਪੀੜਤ ਹੋ। ਇਸ ਦਾ ਹੱਲ ਕੀ ਆ ਹੋਂ ਜੋ ਕਿ ਉਹਨਾਂ ਨੇ ਤੇ ਅਪਲਾਈ ਕਰਤੀ ਹੋਂ ਹੱਲ ਕੀ ਇਸ ਦਾ ਹੱਲ ਹੈ ਸਾਰੇ ਕਿਸਾਨਾਂ ਨੂੰ ਇਕਾ ਕਰ ਲੈਣਾ ਜੇ ਇਹਦਾ ਇੱਕ ਵੀ ਇੰਚ ਨਹੀਂ ਜ਼ਮੀਨ ਦੇਣੀ ਚਾਹੀਦੀ ਜਿਹੜੀ ਪਹਿਲਾਂ ਜ਼ਮੀਨ ਐਕਵਾਇਰ ਹੋਈ ਵੀ ਐ ਮੁਹਾਲੀ 'ਚ ਤੁਸੀਂ ਦੇਖ ਲੈਂਦੇ ਜੇ ਸੈਕਟਰ 1 ਈਕੜਾਂ ਵਾਲੇ ਜ਼ਮੀਨ ਖਾਲੀ ਪਈ ਉਹ ਜਿੱਥੇ ਜੰਗਲ ਬਣ ਗਿਆ 8 ਵੇ ਸਾਰਾ ਖਾਲੀ ਪਿਆ ਹੋਰ ਖਾਲੀ ਪਿਆ ਜਿਹੜੇ ਪ੍ਰੋਜੈਕਟਾਂ 'ਚ ਲੋਕਾਂ ਨੂੰ ਆਮਦਨ ਹੋਣੀ ਐ ਲੋਕਾਂ ਨੂੰ ਰੁਜ਼ਗਾਰ ਮਿਲਣਾ ਉਹ ਹਲੇ ਖਾਲੀ ਪਈ ਐ ਜ਼ਮੀਨ ਜ਼ਮੀਨ ਵੇਚਣ ਦਾ ਸਿਰਫ ਅਕਵਾਇਰ ਕਰਨ ਦਾ ਇਹ ਆ ਵੀ ਆਪਣਾ ਕਮਿਸ਼ਨ ਮੋਟਾ ਬਣੂਗਾ ਆਪਣੀ ਹਿੱਸੇਦਾਰੀ ਬਣੂਗੀ ਆਹ ਸਾਲ ਡੇਢ ਸਾਲ ਰਹਿ ਗਿਆ ਸਰਕਾਰ ਲੈ ਕੇ ਲੰਘ ਜੂਗੀ ਆਪਣਾ ਬਾਅਦ ਕਿਸਾਨ ਇੱਥੇ ਫਿਰ ਜਾਵਗੇ ਘੁੰਮਦੇ ਕੋਟਾਂ ਚ ਤੇ ਕੀ ਤੁਸੀਂ ਕਿਸਾਨ ਭਰਾਵਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਇਸ ਲੈਂਡ ਬੁਲਿੰਗ ਪਾਲਿਸੀ ਦੇ ਬਾਰੇ ਲੈਂਡ ਬੁਲਿੰਗ ਪਾਲਿਸੀ ਚ ਇਹ ਆ ਜਦੋਂ ਤੱਕ ਸਾਡੀ ਬਣ ਨਹੀਂ ਨੀ ਜਾਂਦੀ ਕਿਸਾਨਾਂ ਦੀ ਕੋਈ ਸਲਾਹ ਨਹੀਂ ਲੰਦਾ ਸਕੀਮ ਨਹੀਂ ਕਿਸਾਨ ਐਗਰੀ ਨਹੀਂ ਕਰਦੇ ਜੇ 100 ਕਿਸਾਨ ਨੇ ਤਾਂ 50 ਤਾਂ ਐਗਰੀ ਕਰਨਾ ਰ ਜੇ ਤਾਂ 50 ਵੀ ਅਧਰ% ਵੀ 50% ਵੀ ਐਗਰੀ ਨਹੀਂ ਕਰਦੇ ਤਾਂ ਉਹ ਪਾਲਿਸੀ ਨਾ ਪਾਸ ਹੋਣੀ ਹੈ ਨਾ ਵਾਸਤੇ ਇਸੇ ਤਰ੍ਹਾਂ ਰੌਲਾ ਪਈ ਜਾਣਾ ਜਿਹੜਾ ਪਿੰਡਾਂ ਦਾ ਵਿਕਾਸ ਸੀ ਲੋਕਾਂ ਨੂੰ ਰੋਜ਼ਗਾਰ ਦੇਣਾ ਸੀ ਗਰੰਟੀਆਂ ਦਾ ਉਹ ਇਸੇ ਲੈਂਡ ਪੋਲੀਸਿ ਵਿੱਚ ਉਲਟ ਕੇ ਰਹਿ ਗਿਆ ਇੱਕ ਹੋਰ ਗੱਲ ਹੈ ਕਿ ਲੋਕੀ ਅਕਸਰ ਕਹਿੰਦੇ ਰਿਹਾ ਸੀ ਜਨਮਿਆ ਕਿ ਇੱਕ ਲੋਕ ਕਿਸਾਨਾਂ ਦੀ ਗੱਲ ਕਰਦੇ ਆ ਮਜ਼ਦੂਰਾਂ ਦੀ ਕੋਈ ਗੱਲ ਨਹੀਂ ਕਰਦਾ ਮਜ਼ਦੂਰਾਂ ਦਾ ਕੀ ਹੋਊਗਾ ਜੇ ਲੈਂਡ ਪੋਲ ਇੰਡਸਟਰੀ ਮਾਦ ਜੇ ਅਸੀਂ ਇਹ ਜਾ ਰਹੇ ਜਦੋਂ ਖੇਤ ਚ ਇੱਕ ਪਿੰਡ ਐਗਜ਼ੈਂਪਲ ਲੈ ਲਓ ਇੱਕ ਪਿੰਡ ਚ 40 ਕਿਸਾਨ ਨੇ ਉਥੇ 100 ਕਰ ਗਰੀਬਾਂ ਦਾ ਜਿਹੜਾ ਉਸੇ ਕਿਸਾਨ ਦੇ ਘਰੇ ਰੋਟੀ ਖਾਂਦਾ ਉਸੇ ਕਿਸਾਨ ਦੇ ਖੇਤ 'ਚ ਕੰਮ ਕਰਦਾ ਚਾਹ ਮਜ਼ਦੂਰੀ ਕਰਦਾ ਸਾਂਝੀ ਬਣਦਾ ਪਰ ਉਹਨਾਂ ਲੋਕਾਂ ਦਾ ਵੀ ਸੋਚੇ ਸਰਕਾਰ ਯਾਰ ਉਹਨਾਂ ਦਾ ਕੀ ਬਣੂਗਾ ਕਿਸਾਨਾਂ ਤੋਂ ਜੇ ਜ਼ਬਰਦਸਤੀ ਜ਼ਮੀਨ ਖੁੰਦੀ ਹੈ ਤਾਂ ਉਹ ਵੀ ਲੋਕ ਬੇਰੁਜ਼ਗਾਰ ਹੁੰਦੇ ਆ ਉਹ ਵੀ ਕੰਮਕਾਰਾਂ ਤੋਂ ਜਾਂਦੇ ਉਹਨਾਂ ਵਾਸਤੇ ਵੀ ਕੋਈ ਨਾ ਕੋਈ ਗਿਫਟ ਇਹਨਾਂ ਨੂੰ ਹੋਵੇ ਵੀ ਜੇ ਸਰਕਾਰ ਆ ਕੁਝ ਜਾਂਦੀ ਹੈ ਕਿਸਾਨ ਐਗਰੀ ਹੁੰਦੇ ਆ ਤਾਂ ਗਰੀਬਾਂ ਵਾਸਤੇ ਇਹ ਕੁਝ ਹੋਊਗਾ ਕਿਸ ਮਾਮਲੇ ਉੱਤੇ ਪ੍ਰੈਸ ਵਾਰਤਾ ਸਕਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭਲਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਜਦ ਵੀ ਸਾਡੀ ਮੋਰਚੇ ਦੀ ਆਵਾਜ਼ ਹੋਵੇ, ਪਬਲਿਕ ਦੀ ਆਵਾਜ਼ ਹੋਵੇ, ਤੁਸੀਂ ਆਵਾਜ਼ ਚੱਕ ਕੇ ਸਾਡੀ ਘਰ-ਘਰ ਬੈਠੇ ਰੱਬ ਵਰਗੇ ਸਰੋਤਿਆਂ ਤੱਕ ਪਬਲਿਕ ਤੱਕ, ਪ੍ਰਸ਼ਾਸਨ ਤੱਕ ਤੇ ਸਰਕਾਰਾਂ ਤੱਕ ਪਹੁੰਚਾਉਣ ਦਾ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ। ਸਾਰਿਆਂ ਨੂੰ ਇਹੀ ਬੇਨਤੀ ਹੈ ਜੀ ਤੁਹਾਡੇ ਰਾਈ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੋ ਅੱਜ ਪਾਕ ਖਵਾ ਮੁੱਦਾ ਲੈਂਡ ਪੋਲਿੰਗ ਦਾ ਚੱਲ ਰਿਹਾ ਹੈ, ਵੱਖ-ਵੱਖ ਪਾਰਟੀਆਂ ਬੂਟਾਂ ਮਡੋਰਨ ਵਾਸਤੇ ਲੋਕਾਂ ਨੂੰ ਕਿਵੇਂ ਭਰਮਾ ਰਹੀਆਂ ਨੇ। ਕੀ ਆ ਗੱਲ ਕਾਲੀ ਦਲ ਦੀ ਹੋਏ ਜਾਂ ਗੱਲ ਕਾਂਗਰਸ ਦੀ ਹੋਏ ਜਾਂ ਕੋਈ ਤੀਜੀ ਪਾਰਟੀ ਦੀ ਹੋਏ ਅਸੀਂ ਕਿਸੇ ਪਾਰਟੀ ਨੂੰ ਨੀਮਾ ਉੱਚਾ ਦਿਖਾਉਣ ਵਾਸਤੇ ਨਹੀਂ ਬੈਠੇ ਕਿਸੇ ਪਾਰਟੀ ਨੂੰ ਅਸੀਂ ਪ੍ਰਮੋਟ ਨਹੀਂ ਕਰ ਰਹੇ ਵੀ ਉਹ ਪਾਰਟੀ ਚੰਗੀ ਹੈ ਜਾਂ ਉਹ ਮਾੜੀ ਹੈ ਪਰ ਜਿਹੜੀਆਂ ਕਿਸਾਨਾਂ ਨਾਲ ਲੁੱਟ ਹੋ ਰਹੀ ਹੈ ਇਹ ਅੱਜ ਵੀ ਹੋ ਰਹੀ ਹੈ ਪਹਿਲਾਂ ਵੀ ਹੋਈ ਸੀ ਜਦੋਂ ਇਹਨਾਂ ਦਾ ਰਾਜ ਸੀ 15 ਸਾਲ ਲਗਭਗ ਅਸੀਂ 15 ਸਾਲ ਕਾਲੀ ਦਲ ਦੀ ਗੱਲ ਕਰ ਲਈਏ ਇਹ ਗੱਲ ਚੱਲ ਰਹੀ ਹੈ 79 ਤੋਂ ਮੇਰੀ ਦੇਖਤ ਦੀ ਗੱਲ ਹੈ ਇਹ ਅਸੀਂ ਪੁਰਾਣੀ ਨਹੀਂ ਗੱਲ ਕਰ ਰਹੇ ਪੁਰਾਣਾ ਤਾਂ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਹੈ ਜਿਹੋ ਗੱਲ 70 ਤੋਂ ਕਰ ਲਓ 72 ਤੋਂ ਕਰ ਲਓ ਜਦੋਂ ਜ਼ਮੀਨ ਕੁੰਬੜਾ ਪਿੰਡ ਦੀ ਐਕਵਾਇਰ ਹੋਈ ਐ ਸੁਹਾਣੇ ਦੀ ਐਕਵਾਇਰ ਹੋਈ ਐ ਲੰਬਿਆਂ ਪਿੰਡ ਦੀ ਐਕਵਾਇਰ ਹੋਈ ਜ਼ਮੀਨ ਮਟੌਰ ਜ਼ਮੀਨ ਪਿੰਡ ਦੇ ਐਕਵਾਇਰ ਹੋਰੀ ਸਾਰੇ ਜਿਹੜੇ ਸਾਡੇ ਪਿੰਡ ਨੇ ਇਹਨਾਂ ਦੀਆਂ ਜ਼ਮੀਨਾਂ ਐਕਵਾਇਰ ਹੋਈਆਂ ਤੇ ਅਸੀਂ ਗੱਲ ਕਰ ਲਈਏ 96 97 ਤੋਂ ਬਾਅਦ ਦੀ ਜਿਹੜਾ 96 97 ਤੋਂ ਅਕਾਲੀ ਦਲ ਦੀ ਜਿਹੜੀ ਸਰਕਾਰਾਂ ਦੀ ਐ ਸਨ 2002 ਤੱਕ ਰਹਿੰਦੀ ਐ ਜਿਹਦੇ ਚ ਸਾਡਾ ਪੰਜ ਸੈਕਟਰਾਂ ਲਈ ਜ਼ਮੀਨ ਖਰੀਦੀ ਜਾਂਦੀ ਐ ਸੈਕਟਰ 69 ਖਾਹਾਟ 66 66 ਇਹ 5 6 ਸਕਤਰਾਂ ਦੀ ਜਿਹੜੀ ਜ਼ਮੀਨ ਖਰੀਦੀ ਗਈ ਹੈ ਸਿਰਫ 175000 ਰੁਪਏ ਕਿਲਾ ਕਾਲੀਆਂ ਦੀ ਸਰਕਾਰ ਚ ਸਾਡਾ ਰੇਟ ਤੈਅ ਹੋਇਆ ਜਿਹਦਾ 33% ਅਜਾਰਾ ਵਿਆਜ ਪਾ ਕੇ ਸਾਨੂੰ ਸਾਢੇ 1.5 ਲੱਖ ਰੁਪਏ ਕਿਲਾ ਜਿਹੜਾ ਮਿਲਿਆ ਜਿਸ ਕਰਕੇ ਉਹ ਸਾਰੇ ਕਿਸਾਨਾਂ ਨੂੰ ਉਹਨਾਂ ਚ ਮੈਂ ਵੀ ਪਿੱੜਤਾਂ ਇੱਥੇ ਲਾਭ ਸਿੰਘ ਬੈਠੇ ਕੁੰਬੜੇ ਤੋਂ ਮਾਉਂਦ ਸਿੰਘ ਵੀ ਬੈਠੇ ਆ ਜੀ ਤੇ ਮੇ ਮਨਜੀਤ ਸਿੰਘ ਜੀ ਮੇਵਾ ਬੈਠੇ ਜੈਪ ਸਿੰਘ ਬੈਠੇ ਸੀ ਸਾਰਿਆਂ ਦੇ 5 5 4 4 ਕਿਲੇ ਸਾਰਿਆਂ ਦੇ ਜਿਹੜੇ ਜ਼ਮੀਨ ਦੇ ਅਕਵਾਇਰ ਹੋਏ ਨੇ ਸਾਰੇ ਪੀੜਤ ਲੋਕ ਨੇ ਤੇ ਜਦੋਂ ਜ਼ਮੀਨ ਅਕਵਾਇਰ ਹੋ ਜਾਂਦੀ ਹੈ ਇੱਕ ਇੱਕ ਆਉਸਟੀ ਪਲਾਟ ਮਿਲਣਾ ਹੁੰਦਾ ਸਾਨੂੰ ਬਹੁਤ ੱਗੇ ਖਾਣੇ ਪਏ ਆਉਸਟੀ ਪਲਾਟਾਂ ਵਾਸਤੇ ਖੱਜਲ ਖੁਰ ਹੋਣਾ ਪਿਆ ਸਾਢੇ 3-3 ਲੱਖ ਰੁਪਇਆ ਲੈ ਕੇ ਉਸ ਤੋਂ ਬਾਅਦ ਜਦੋਂ ਸ਼ੈਸ਼ਨ ਕੋਟ ਰੋਪੜ ਗਏ ਜਦੋਂ ਰੋਪੜ ਜਿਹੜਾ ਜ਼ਿਲ੍ਹਾ ਸੀ ਰੋਪੜ ਤੱਕੇ ਖਾਏ ਰੋਪੜ ਥੋੜਾ ਬਹੁਤੇ ਪੈਸੇ ਵਧੇ ਤਾਂ ਫਿਰ ਹਾਈ ਕੋਰਟ ਗਏ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਤੱਕ ਗਏ ਅੱਜ ਤੱਕ ਵੀ ਸੁਪਰੀਮ ਕੋਰਟ ਜਿਹੜੇ ਪੈਂਡਿੰਗ ਕੇਸ ਪਏ ਨੇ 25-30 ਸਾਲਾਂ ਤੋਂ ਸਾਰੀ ਇਕਸਾਰ ਇੱਕ ਸੈਕਟਰ ਚ 200 ਏਕੜ ਜ਼ਮੀਨ ਹੈਗੀ ਦੂਜੀ ਜਿਹੜੀ 76 ਤੋਂ 80 ਆਈ ਹੈ ਉਹ ਸਾਨੂੰ 2002 ਤੋਂ ਬਾਅਦ ਆਈ ਹੈ ਜਿੱਥੇ ਸਾਡੀ ਵੀ ਜ਼ਮੀਨ ਹੈ ਸੀ ਉਹ ਚ 2000 ਜਿਹੜੇ 5 ਸੈਕਟਰ ਹੈ 1000 ਕਿੱਲਾ ਪਹਿਲਾਂ ਐਕਵਾਇਰ ਹੋਇਆ 1000 ਕਿੱਲਾ ਉਹ ਤੋਂ ਪਹਿਲਾਂ ਐਕਵਾਇਰ ਹੋਇਆ ਲਗਭਗ ਸਾਡਾ 10 ਸੈਕਟਰਾਂ ਚ 2000 ਕਿੱਲੇ ਦੀ ਗੱਲ ਕਰ ਲਈਏ ਚਾਰ ਪਿੰਡ ਉੱਜੜੇ ਹਨ ਜਿਨ੍ਹਾਂ ਚ ਕਿਸਾਨਾਂ ਨੂੰ ਕੌਡੀਆਂ ਬਣਾ ਕੇ ਪੈਸੇ ਇਹੀ ਕਾਲੀ ਦਲ ਨੇ ਇਹੀ ਕਾਂਗਰਸ ਨੇ ਦਿੱਤੇ ਤੇ ਇੱਥੇ ਤੱਕ ਜਿਹੜੇ ਗਰੀਬ ਲੋਕ ਸੀ ਜਿਨ੍ਹਾਂ ਦੇ 5-5 ਮਰਲੇ ਦੇ ਪਲਾਟ ਸੀ ਪਿੰਡ ਕੁੰਬੜੇ ਦੀ ਗੱਲ ਕਰ ਲਈਏ 40 ਲਾਖ ਪਾਤਰੀ ਸੀ ਜਿਨ੍ਹਾਂ ਨੂੰ 100-100 ਕ ਜ ਦਾ ਪਲਾਟ ਵੀ ਨਹੀਂ ਦਿੱਤਾ ਸੀ ਸਾਨੂੰ ਬਾਅਦ ਨੂੰ ਕੋ ਹਾਈ ਕੋਰਟ ਕੇਸ ਬਾਣਾ ਪਿਆ 4 ਸਾਲ ਬਾਅਦ ਉਹ ਕੇਸ ਜਿੱਤੇ ਆ ਮੈਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਉਹ ਤੋਂ ਚੇਅਰਮੈਨ ਸੀ ਪੁੱਡਾ ਕਮਾਡਾ ਤੇ ਜਿਨ੍ਹਾਂ ਨੇ ਡਿਸਾਈਡ ਕੀਤਾ ਹਾਈ ਕੋਰਟ ਤੋਂ ਬਾਅਦ ਤਾਂ ਉਹ ਲੋਕਾਂ ਨੂੰ ਜਿਹੜੇ ਪਲਾਟ ਮਿਲੇ ਅੱਜ ਵੀ ਅਧੂਰੇ ਨੇ ਕਈ ਸਾਡੇ ਕੋਲੇ ਅੱਜ ਵੀ ਅਧੂਰੇ ਪਏ ਨੇ ਲੈਂਡ ਜਿਹੜੇ ਆਸਟੀ ਪਲਾਟ ਮਿਲਣੇ ਸੀ ਤਾਂ ਸਾਨੂੰ ਇਹ ਕਹਿਣਾ ਚਾਹੁੰਦੇ ਆ ਅੱਜ ਵੀ ਜਿਹੜੀ ਕਾਂਗਰਸ ਇਹ ਕਾਲੀ ਦਲ ਵਾਲੇ ਆਪਣੀ ਗਈ ਵੀ ਜ਼ਮੀਨ ਨੂੰ ਤਰਾਸ ਰਹੇ ਨੇ ਇਹ ਲੋਕਾਂ ਨੂੰ ਵੋਟਾਂ ਵਟੋਰਨ ਵਾਸਤੇ ਸਾਰਾ ਕੁਝ ਹੋ ਰਿਹਾ ਕਿਸਾਨ ਪਹਿਲਾਂ ਵੀ ਪੀੜਤ ਸੀ ਕਿਸਾਨ ਅੱਜ ਵੀ ਪੀੜਤ ਹੈ ਕਿਸਾਨ ਨੇ ਫੇਰ ਵੀ ਸ਼ਾਇਦ ਪੀੜਤ ਰਹਿਣਾ ਇਹ ਸਰਕਾਰਾਂ ਸਿਰਫ ਤਾਂ ਸਿਰਫ ਵੋਟਾਂ ਕਰਕੇ ਜਿਹੜੀ ਹੈ ਲੋਕਾਂ ਨੂੰ ਪਰਮਾਣਾ ਚਾਹੁੰਦੇ ਆ ਅਸੀਂ ਤੁਹਾਡੇ ਰਾਂ ਹੀ ਸਾਰੇ ਲੋਕਾਂ ਨੂੰ ਅਪੀਲ ਕਹਿੰਦੇ ਆ ਜੇ ਇਹਨਾਂ ਦੀ ਉਪੀਧ ਦੇਖਦੇ ਬੇਨਤੀ ਪੰਡ ਕੁੰਬੜੇ ਤੇ ਆ ਕੇ ਪੁੱਛ ਲੋ ਮੌਲੀ ਬੈਦਵਾਨ ਚ ਪੁੱਛ ਲੋ ਚੀਲੇ ਚ ਪੁੱਛ ਲੋ ਕਿਵੇਂ ਪੁੱਡਾ ਗਮਾਡਾ ਨੇ ਜਿਨੇ ਪੈਸੇ ਵੀ ਚੱਕੇ ਆ ਤਾਂ ਉਸੇ ਕਮਿਸ਼ਨ ਦੇ ਕੇ ਲੋਕਾਂ ਨੇ 10% 5% 15% ਕਮਿਸ਼ਨ ਦੇ ਕੇ ਪੈਸੇ ਚੱਕੇ ਆ ਉਹ ਪੀੜਤ ਲੋਕਾਂ ਦਾ ਦੱਸੋ ਕਿਸ ਪਾਸੇ ਰਹਾ ਨਾ ਉਹ ਜ਼ਮੀਨ ਰਹੀ ਅੱਛਾ ਉਹੀ ਜ਼ਮੀਨ ਅੱਜ ਸੈਕਟਰ 68 ਦੇ ਇੱਕ ਬੋਲੀ ਦੇ ਜਿਹੜਾ ਕੀਲਾ ਵਿਕਿਆ 100 ਕਰੋੜ ਦਾ ਵਿਕਿਆ ਜਿਹੜਾ ਸਾਡਾ 2-2 2.5-2.5 ਲੱਖ ਰੁਪਏ ਨੂੰ ਕੀਲਾ ਲਿਆ ਬਾਜ ਉਹ 100-100 ਕਰੋੜ ਰੁਪਏ ਦਾ ਬਟੌਰ ਕਿ ਜਿਹੜਾ ਵਿਕ ਰਿਹਾ ਹੈਗਾ ਤੇ ਦੱਸੋ ਜੀ ਕਿਸਾਨ ਕਿਧਰ ਨੂੰ ਕਿਸਾਨ ਜਿਹੜਾ ਕੀ ਕਰੂਗਾ ਜਦੋਂ ਇਹਨਾਂ ਨੇ ਪਹਿਲਾਂ ਕਾਲੀਆਂ ਨਾਲ ਲੁੱਟੇ ਫਿਰ ਕਾਂਗਰਸ ਨਾਲ ਲੁੱਟੇ ਅੱਜ ਦੀ ਗੱਲ ਕਰ ਲਈ ਅੱਜ ਤੁਹਾਡੇ ਸਾਹਮਣੇ ਜੋ ਕੁਝ ਹੋ ਰਿਹਾ ਇਹ ਸਾਹਮਣੇ ਤੁਹਾਡੇ ਦਿਖ ਰਿਹਾ ਮੌ 780 ਕਰੋੜ ਰੁਪਏ ਦੀ ਵਿਕਰੀ ਸੀ 10-12 ਅੰਕ ਕਿੱਲੇ ਇਹ ਸਿਰਫ ਮੰਨ ਲਓ ਦੀ 15 ਜਾਂ 20000 ਰੁਪਏ ਕਿੱਲਾ ਜਿਹੜਾ ਖਰੀਦਾ ਉਹ ਲੰਬਿਆਂ ਪਿੰਡ ਦੀ ਜ਼ਮੀਨ ਹੈ ਇੱਥੇ 40 ਸਾਲ ਜ਼ਮੀਨ ਨੂੰ ਬੇਲੀ ਹੋ ਗਈ ਤੇ ਹੁਣ ਵਿਕ ਰਹੀਆਂ ਅਸੀਂ ਜਿਹੜੇ 10-15 ਪਿੰਡਾਂ ਦੇ ਲੋਕਾਂ ਗੱਲ ਕਰ ਲਈਏ ਇਹ ਪੂਰ ਤੇ ਜਿਹੜੇ ਪੀੜਤਾਂਗੇ ਅੱਜ ਮੈਨੂੰ ਇਹ ਇਹਨਾਂ ਨੂੰ ਲੋਕਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਤੁਹਾਡੇ ਨਾਲ ਹੀ ਵੀ ਤੁਸੀਂ ਯਾਰ ਬੋਲਦੇ ਕਿਉਂ ਨਹੀਂ ਆਪਣੇ ਹੱਕਾਂ ਕਿ ਉਹਨਾਂ ਲਈ ਕਿਉਂ ਨਹੀਂ ਬੋਲਦੇ ਕਾਲੀ ਤਲਿਆ ਕਾਂਗਰਸ ਕਿਹੜਾ ਸਾਨੂੰ ਵਰ�ੀਆਂ ਦੇਗੀ ਜਾਂ ਕਾਜੂ ਬਦਾਮ ਦੇਗੀ ਵੀ ਹੁਣ ਵਾਲੀ ਨਹੀਂ ਪਾਰਟੀ ਦਿੰਦੀ ਪਹਿਲਾਂ ਵੀ ਪੀੜਤ ਸੀ ਕਿਸਾਨ ਅੱਜ ਵੀ ਪੀੜਤ ਹੈ ਸ਼ਾਇਦ ਫੇਰ ਵੀ ਪੀੜਤ ਰਹੂਗਾ ਕਿਸਾਨਾਂ ਨੂੰ ਇਹਨਾਂ ਦੇ ਪਿੱਛੇ ਲੱਗ ਕੇ ਨਹੀਂ ਲੜਾਈ ਲੜਨੀ ਚਾਹੀਦੀ ਇੰਡੀਵਿਜੂਅਲ ਇੰਡੀਪੈਂਡੈਂਟ ਆਪਣੀ ਇਕੱਲੇ ਨੇ ਲੜਾਈ ਲੜਨੀ ਚਾਹੀਦੀ ਨਾ ਕਾਲੀ ਦਲ ਕਾਲੀ ਖੜਦਾ ਨਾ ਕਾਂਗਰਸ ਖੜਦੀ ਨਾ ਅਜਾਲੀ ਪਾਰਟੀ ਨਾਲ ਖੜਨਾ ਤੇ ਮੈਂ ਇਹੀ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦਾ ਹੈ ਜਿਹੜੇ ਅੱਜ ਬਹੁਤ ਵੱਡ ਵੱਡੇ ਆ ਸਾਹਮਣੇ ਪੁੱਡਾ ਕਮਾਡਾ ਚ ਅਜ ਕਾਲੀ ਦਲ ਦਾ ਧਰਨਾ ਰੱਖਿਆ ਥੋੜੇ ਦਿਨ ਪਹਿਲਾਂ ਕਾਂਗਰਸ ਨਾਲ ਰੱਖਿਆ ਸੀ ਇਹ ਸਿਰਫ ਦਾ ਸਿਰਫ ਵੈਸੇ ਚੀਕਾਂ ਮਾਰਦੇ ਫਿਰਦੇ ਇਹਨਾਂ ਦੇ ਪੀੜਤ ਕਰੇਵੇ ਆ ਸਾਡੇ ਕੋਲੇ 1 ਆ ਪੀੜਤ ਲੋਕਾਂ ਦੀਆਂ ਪੀੜਤ ਜਿਹੜੇ ਕਿਸਾਨ ਨੇ ਉਹਨਾਂ ਦੀਆਂ ਸਾਰਿਆਂ ਦੀਆਂ ਲਿਸਟਾਂਆਂ ਗਿਆ ਇਹ ਲਿਸਟਾਂ ਦੇ ਤੁਸੀਂ ਨਿਗਾਹ ਮਾਰ ਸਕਦੇ 10 ਸਾਲ ਪਹਿਲਾਂ ਇਹ 15 ਦੀਆਂ ਸਾਡੀਆਂ ਜਿਹੜੀਆਂ ਅਖਬਾਰਾਂ 'ਚ ਫੋਟੋਆਂ ਲਾਈ ਜਾਂਦੀਆਂ ਸੁਪਰੀਮ ਕੋਰਟ ਦੇ ਹੁਕਮਾਂ ਮੁਤਾਬਕ ਵੀ ਤਾਂ ਨਾ ਪੇਮੈਂਟ ਜਿਹੜੀ ਪੁੱਡਾ ਕਮਾੜਾ ਨੇ ਚਮਾ ਨਹੀਂ ਕਰਾਈ ਇੱਥੇ ਤੱਕ ਕਿ ਇਹਨਾਂ ਦੀ ਸਰਕਾਰ 'ਚ ਕਾਲੀਆਂ ਦੀ ਸਰਕਾਰ 'ਚ ਕਾਂਗਰਸ ਦੀ ਸਰਕਾਰ 'ਚ ਕੁੱਡਾ ਦੇ ਦਫ਼ਤਰ ਦੀ ਕਈ ਵਾਰੀ ਕੁਰਕੀ ਹੋ ਚੁੱਕੀ ਆ ਅਟੈਚਮੈਂਟ ਹੋ ਚੱਕੀ ਆ ਅਟੈਚਮੈਂਟ ਦੇ ਬਾਅਦ ਕਿਤੇ ਜਾ ਕੇ ਪੈਸੇ ਜਮ੍ਹਾਂ ਕਰਾਉਂਦੇ ਸੀ ਜਦੋਂ ਇਹਨਾਂ ਦੀਆਂ ਸਰਕਾਰਾਂ ਸੀ ਇਹ ਲੋਕਾਂ ਨੂੰ ਬੇਬ ਕੋ ਫੜਾਣ ਦੇ ਫਰਦੇ ਕਿਸਾਨਾਂ ਨੂੰ ਮੇਰੀ ਇਹੀ ਬੇਨਤੀ ਹੈ ਗਰੀਬ ਲੋਕਾਂ ਨੂੰ ਇਹੀ ਬੇਨਤੀ ਹੈ ਜਿਨ੍ਹਾਂ ਦੇ ਪੰਜ-ਪੰਜ ਮਰਲੇ ਦੇ ਪਲਾਟ ਤੇ ਪਾੜੇ ਤੇ ਉਹਨਾਂ ਨੂੰ ਦੇ ਕੇ ਰਾਜ਼ੀ ਨਹੀਂ ਹੈ ਘਬਰਾ ਨਾ ਹੋ ਇਹਨਾਂ ਦੇ ਪਿੱਛੇ ਤਾਂ ਲੱਗੋ ਜੇ ਕੋਈ ਲੜਾਈ ਲੜਨੀ ਆ ਆਪਣੇ ਪੈਰਾਂ ਦੇ ਲੜੋ ਆਪਣੇ ਆਜ਼ਾਦ ਹੋ ਕੇ ਲੜੋ ਅੱਜ ਦੀ ਜਿਹੜੀ ਲੈਂਡ ਪੋਲਿੰਗ ਦਾ ਸਕੀਮ ਸਰਕਾਰ ਲੈ ਕੇ ਆਈ ਹੈ ਇਹਦੇ ਬਾਰੇ ਕੀ ਕਹਾਂਗੇ ਜੇ ਤੁਹਾਡੀ ਪਹਿਲੇ ਵੀ ਦੇਖ ਲਈਏ ਦੇਖੋ ਲੈਂਡ ਪੋਲਿੰਗ ਸਕੀਮ ਸਰਕਾਰ ਨੇ ਜੇ ਕਰਨੀ ਸੀ ਬਣਾਣੀ ਸੀ ਕੋਈ ਪਾਲਿਸੀ ਇੱਥੇ ਦੇ ਲੋਕਲ ਜਿਹੜੇ ਪੰਜਾਬ ਦੇ ਲੋਕ ਜਿਨ੍ਹਾਂ ਦੀ ਅਕਵਾਇਰ ਹੋਣੀ ਹੈ ਪੰਜ ਸੱਤ 10 ਕਿਸਾਨਾਂ ਨੂੰ ਪਹਿਲਾਂ ਪੁੱਛ ਲੈਣਾ ਚਾਹੀਦਾ ਦੱਸੋ ਜੀ ਅਸੀਂ ਆਹ ਪਾਲਿਸੀ ਬਣਾਣ ਲੱਗੇ ਤੁਹਾਡੀ ਕੀ ਰਾਇ ਹੈ ਇਹਦੇ ਚ ਕੀ ਕੀ ਹੋਣਾ ਚਾਹੀਦਾ ਜਦੋਂ ਕਿਸੇ ਦੀ ਜ਼ਮੀਨ ਲੈਣੀ ਹੈ ਅਕਵਾਇਰ ਕਰਨੀ ਹੈ ਉਹ ਵਿੱਚ ਬੰਦਾ ਨਹੀਂ ਜੇਕਰ ਦਿੱਲੀ ਤੇ ਆ ਕੇ ਬਾਹਰ ਤੋਂ ਆ ਕੇ ਪਾਲਿਸੀ ਬਣਾ ਦੇਣਗੇ ਦੱਸੋ ਇਹ ਕਿਸਾਨਾਂ ਨੂੰ ਕਿਵੇਂ ਮਨਜ਼ੂਰ ਹੋਊਗੀ ਜੇ ਕਰੀ ਸੀ ਪਾਲਿਸੀ ਨੂੰ ਬਣਾਣ ਲੱਗੇ ਪਹਿਲਾਂ ਕਿਸਾਨਾਂ ਦੀ ਕੋਈ ਸਲਾਹ ਕਰ ਲੰਦੇ ਰਾਇ ਕਰ ਲੰਦੇ ਹੁਣ ਜਿੱਥੇ ਬੰਦੀਆਂ ਬਣੀਆਂ ਸਾਰੀ ਜਿੱਥੇ ਬੰਦੀਆਂ ਦਾ ਦੋ ਦੋ ਮੈਂਬਰੀ ਕੀ ਇੱਕ ਮੈਂਬਰ ਲੈ ਲਓ ਉਹ ਪਾਲਿਸੀ ਨੂੰ ਤਿਆਰ ਕਰੋ ਜਦੋਂ ਦਸੇ ਮੰਦੀ ਤਿਆਰ ਹੋ ਜਾਣਗੀਆਂ ਤਾਂ ਉਹ ਪਾਲਿਸੀ ਜਿਹੜੀ ਹੈ ਸਰਕਾਰ ਅੱਗੇ ਮਨਜ਼ੂਰ ਕਰਾ ਲੈਣ ਤੇ ਪ੍ਰਾਪਤ ਕਰਾ ਲੈਣੇ